ਜੋਗੀ ਬਪੁੜਾ ਖੇਲਿਓ, ਆਸਨ ਰਹੀ ਵਿਭੂਤ। ਬਪੁੜਾ ਦਾ ਭਾਵ ਵਿਚਾਰਾ, ਮੰਦ ਭਾਗੀ, ਜਿਸ ਨੇ ਕਹਿੰਦੇ ਇਸ ਜਨਮ ਫੇਰੀ ਵਿੱਚ ਵੀ ਕਹਿੰਦੇ ਕੁਝ ਨਹੀਂ ਖੱਟਿਆ, ਕੁਝ ਵੀ ਨਹੀਂ ਖੱਟਿਆ। ਇਹ ਸੰਸਾਰ ਤੇ ਆਏ ਆ, ਜਨਮ, ਮਨੁੱਖਾ ਜਨਮ ਦੀ ਖੇਡ ਜਿਹੜੀ ਹੈ, ਇੱਥੋਂ ਉਜਾੜ ਕੇ ਚਲਿਆ ਜਾਂਦਾ ਬੰਦਾ। ਇੱਥੋਂ ਪਰਮਾਤਮਾ ਦਾ ਨਾਮ ਧਨ ਇਕੱਠਾ ਨਹੀਂ ਕੀਤਾ, ਇਹਨੂੰ ਉਜਾੜ ਕੇ ਉਹਦੇ ਪੱਲੇ ਖੇਹ ਖੁਆਰੀ ਹੀ ਪੈਂਦੀ ਹੈ। ਆਸਨ ਰਹੀ ਵਿਭੂਤ। ਆਸਨ ਦਾ ਭਾਵ ਕਿ ਇਹਦੇ ਪੱਲੇ ਕੁਝ ਨਹੀਂ ਪਿਆ। ਜੇ ਹੁਣ ਬੰਦਾ ਕੋਈ ਕੰਮ ਕਰੇ, ਕੋਈ ਬਿਜ਼ਨਸ ਕਰੇ।